ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਢਵਾਲੀ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਬਾਈ ਹਰਜੀਤ ਦੇ ਘਰੋਂ ਇੱਕ ਆਪਾਂ ਤੁਹਾਨੂੰ ਪਹਿਲੇ ਸੂਏ ਸੂਣ ਵਾਲੀ ਚੰਗੀ ਝੋਟੀ ਦਿਖਾ ਰਹੇ ਹਾਂ, ਵਜਨ ਕੰਨੀਓ, ਕੱਦ ਕਾਠ ਕੰਨੀਓ ਤੇ ਥਣ ਲੇਵੇ ਕੰਨੀਓ। ਤੇ ਪੂਰੀ ਜਿਹੜੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿੰਨਾ ਚਿਰ ਸੂਣ ਦੇ ਵਿੱਚ ਰਹਿੰਦਾ, ਕੀ ਮਾਂ ਦਾ ਰਿਕਾਰਡ ਸੀ, ਕਿਹੜਾ ਸੀਮਨ ਤੇ ਲੱਗਿਆ ਵਾ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਵਜਨ ਚੰਗਾ ਤੇ ਚੰਗੀ ਸਮੀ ਵੀ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਆਪਣਾ ਜਿਹੜਾ ਇਹ ਘਰ ਹੈ, ਪਿੰਡ ਦੇ ਕਿੱਥੇ ਜੇ ਘਰ ਹੈ ਇਹ?
ਰਾਮਸਰ ਗੁਰਦੁਆਰੇ ਕੋਲੇ ਹੈ ਜੀ।
ਰਾਮਸਰ ਗੁਰਦੁਆਰੇ ਦੇ ਕੋਲੇ।
ਹਾਂਜੀ।
ਠੀਕ ਹੈ। ਇਹਦੀ ਜੇ ਆਪਾਂ ਡਿਟੇਲ ਦੀ ਗੱਲ ਕਰੀਏ, ਸੂਆ ਪਹਿਲਾਂ ਸੂੰਦੀ ਆ?
ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
5-6 ਦਿਨ ਲੈ ਜੂਗੀ ਜੀ।
5-6 ਦਿਨ ਲੈਂਦੀ ਆ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਰਿਹਾ?
16 ਲੀਟਰ ਸੀਗਾ ਜੀ।
ਘਰੇ ਹੀ ਆ?
ਨਹੀਂ, ਹੁਣ ਵੇਚੀ ਹੈ ਜੀ, ਉਹ ਹੋ ਗਿਆ 6 ਮਹੀਨੇ ਹੋ ਗਏ।
ਓਕੇ।
ਹਾਂਜੀ।
ਤੇ ਇਹ ਕਿੰਨਾ ਕੱਢ ਸਕਦੀ ਆ ਪਹਿਲੇ ਸੂਏ?
12 ਤੇ 12 ਲੀਟਰ ਦਾ ਦਊਗੀ ਜੀ।
11-12 ਤਾਂ ਕੱਢਣਾ ਚਾਹੀਦਾ ਹਨਾ, ਜਿਹੜੇ ਹਿਸਾਬ ਨਾਲ ਸਮੀ ਵੀ ਹੈ ਨਾ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਹਾਂ ਪੂਰੀ ਸਾਫ਼ ਹੈ। ਕਿਹੜਾ ਟੀਕਾ ਕਹਾਂ ਲੱਗਿਆ ਪਿਆ ਇਹਦੇ?
M29 ਦਾ ਲੱਗਿਆ ਵਾ।
M29 ਦਾ।
ਹਾਂ।
ਤੋਰੋ ਜੀ ਇੱਕ ਵਾਰੀ ਇੱਧਰ ਨੂੰ ਲਿਆਓ ਜੀ। M29 ਦਾ ਮਿੱਤਰੋ ਸਿਮਣ ਲੱਗਿਆ ਵਾ, ਪਹਿਲੇ ਸੂਏ ਸੂਣਾ, 5-4 ਦਿਨ ਸੂਣ ਦੇ ਵਿੱਚ ਬਾਕੀ ਆ। ਚੰਗਾ ਵਜਨ ਆ, ਚੰਗੀ ਸਮੀ ਵੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ, ਗਿੱਲਾ ਕਰਕੇ ਆਪਾਂ ਤੁਹਾਨੂੰ ਥੋੜ੍ਹੀ ਤੋਰ ਕੇ ਦਿਖਾਵਾਂਗੇ। ਕਈ ਵਾਰ ਪਸ਼ੂ ਮਿੱਤਰੋ ਤਿਲਕ ਜਾਂਦਾ। ਮੋੜ ਲਿਓ ਜੀ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਪਹਿਲੇ ਸੂਏ ਸੂਣਾ, ਮੂੰਹੋਂ ਕਿਵੇਂ ਹੋ, ਕਿੰਨੀ ਕੁ ਉਮਰ ਹੋਣੀ ਆ?
ਉਮਰ 3 ਕੁ ਸਾਲ ਦੀ ਹੋਊਗੀ।
ਠੀਕ ਆ, ਦੋ ਦੰਦ ਹੀ ਹੋ ਫਿਰ ਤਾਂ ਨਾ। ਉੱਥੇ ਬੰਦ ਜੀ ਇੱਕ ਵਾਰੀ। ਸੋ ਫਿਰ ਆਪਾਂ ਕਹਿਣਾ ਵੀ ਜਿਹੜੇ ਭਰਾ ਨੂੰ ਜ਼ਰੂਰਤ ਆ ਤਾਂ ਕਰ ਸਕਦੇ ਹੋ ਸੰਪਰਕ। ਰੇਟ ਫਿਰ ਇਹਦਾ ਕੀ ਕਰਤਾ ਜੀ?
140 ਜੀ।
ਤੇ 140 ਰੇਟ ਆ, ਮਾਣ ਤਾਣ ਹੋ ਜੂ?
ਹਾਂਜੀ। ਹੋ ਜੂ ਮੌਕੇ ਤੇ।
ਠੀਕ ਆ, ਫੋਨ ਨੰਬਰ ਦੱਸ ਦਿਓ ਜੀ।
ਹਾਂ, 75892 17725।
75892 17725।
17725। ਹਾਂਜੀ।
ਗੁਰਦੁਆਰਾ ਰਾਮਸਰ, ਇਹ ਜਦੋਂ ਆਪਾਂ ਫੂਲੇ ਵਾਲੇ ਨੂੰ ਮੋੜ ਮੁੜਦੇ ਆ ਹਨਾ।
ਰਾਮਸਰ। ਹਾਂ ਹਾਂ, ਉੱਥੇ ਜੀ।
ਠੀਕ ਹੈ। ਸਬਜ਼ੀ ਵਾਲੀ ਦੁਕਾਨ ਬਾਈ ਦੇ ਘਰ ਦੇ ਨੇੜੇ ਲੱਗੀ ਵੀ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ।
ਆਹ ਕੱਟੀ ਵੀ ਇਹ ਤਾਂ ਛੋਟੀ ਆ, ਆਹ ਕੱਟੀ ਵੀ ਉਹਦੀ ਆ।
ਹਾਂਜੀ, ਹਾਂ, ਬੂਰੀ ਇਹਦੀ ਭੈਣ ਹੀ ਹੈ।
ਹਾਂ ਹਾਂ। ਹਾਂ ਹਾਂ।
ਠੀਕ ਹੈ। ਮਾਂ ਕਾਲੀ ਸੀ?
ਨਾ ਨਾ, ਬੂਰੀ।
ਮਾਂ ਬੂਰੀ ਸੀ ਇਹਦੀ।
ਬੂਰੀ ਸੀ, ਬੂਰੀ।
ਠੀਕ ਹੈ।
ਹਾਂ
ਇਹ ਮਤਲਬ ਵੀ ਸਾਹਣ ਕਾਲੇ ਕੂਲੇ ਤੋਂ ਜਾਂ ਟੀਕਾ ਭਰ ਗਿਆ ਹਨਾ।
ਹਾਂ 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 ਹਾਂ।
ਧੰਨਵਾਦ।